ਲੋਟੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਕਿਸਾਨਾਂ ਦੇ ਜ਼ੁਲਮ ਕਰਨ ਵਾਲੀ BJP ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਜ਼ੁਲਮ ਕਰਨ ਵਾਲੀ BJP ਸਰਕਾਰ ਮੁਰਦਾਬਾਦ। ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਦੇਖ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਲੋਟੂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ, ਸਾਡੇ ਹੱਕ, ਇੱਥੇ ਰੱਖ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਮੁਰਦਾਬਾਦ, ਮੁਰਦਾਬਾਦ। BJP ਦੇ ਆਗੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦਾ ਘਾਣ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਦੇਖ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਦੇਖ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਲੋਟੂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? Hello, hello.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਰਾਵਰ ਸਿੰਘ ਉਲਵੇੜਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਪ੍ਰਧਾਨ। ਅਸੀਂ ਦੇਖੋ ਅੱਜ ਇੱਥੇ ਸਾਨੂੰ ਪਤਾ ਲੱਗਿਆ ਮਹਾਰਾਣੀ Preneet Kaur ਵੀ ਇੱਥੇ ਪਹੁੰਚ ਰਹੇ ਹਾਂ। ਅਸੀਂ ਆਪਣੇ ਸਵਾਲਾਂ ਦੇ ਜਵਾਬ ਪੁੱਛਣ ਵਾਸਤੇ ਇਹਨਾਂ ਦੇ ਵੀ ਸਾਨੂੰ delhi ਜਾਣ ਤੇ ਕਿਉਂ ਰੋਕਿਆ ਗਿਆ? ਸਾਡੀ ਰਾਜਧਾਨੀ ਨਹੀਂ ਹੈ delhi, ਅਸੀਂ ਜਾ ਨਹੀਂ ਸਕਦੇ delhi.
Delhi ਨਹੀਂ ਅਸੀਂ ਜਾ ਸਕਦੇ? Delhi ਜਾਣ ਦਾ ਸਾਡਾ ਹੱਕ ਹੈ, ਅਸੀਂ ਜਾ ਸਕਦੇ ਹਾਂ, ਪ੍ਰਧਾਨ ਮੰਤਰੀ ਨੂੰ ਪੁੱਛ ਸਕਦੇ ਹਾਂ ਜਾ ਕੇ ਵੀ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਤੂੰ ਕਿਉਂ ਨਹੀਂ ਲਾਗੂ ਕਰੀਆਂ। ਅਸੀਂ ਲਾਗੂ ਕਰਾਉਣ ਉੱਥੇ ਜਾਂਦੇ ਹੋਏ ਇਹ ਖੱਟੜ ਸਰਕਾਰ ਨੇ ਹਰਿਆਣੇ ਦੇ ਵਿੱਚ ਸੜਕਾਂ ਬਲੌਕ ਕਰਕੇ ਸਾਨੂੰ ਉੱਥੇ ਰੋਕ ਗਿਆ। ਅਸੀਂ ਇਸ ਰੋਸ ਦੇ ਵਿੱਚ ਜਿੰਨੇ ਵੀ BJP ਦੇ ਇਹ ਆਉਣਗੇ ਇੱਥੇ ਸਾਰੇ, ਜਿਵੇਂ ਮਹਾਰਾਣੀ ਹੈ, ਹੋਰ ਵੀ ਕੋਈ, ਉਹ ਅਸੀਂ ਵਿਰੋਧ ਕਰਾਂਗੇ ਸਾਰਿਆਂ ਦਾ।
ਸਵਾਲਾਂ ਦੇ ਜਵਾਬ ਦਿੱਤੇ ਤੁਹਾਡੇ ਅੱਜ?
ਸਾਡੇ ਨਾਲ ਜਵਾਬ ਸਾਡੇ ਲਵੇ ਹੀ ਨਹੀਂ ਆਉਂਦੇ, ਜਵਾਬ ਤਾਂ ਕਿੱਥੇ ਦੇਣੇ? ਇਹਨਾਂ ਆਪਣੇ ਦਰਸ਼ਨ ਨਹੀਂ ਦਿੱਤੇ ਸਾਨੂੰ, ਵੀ ਸ਼ਕਲ ਤਾਂ ਦਿਖਾਵੇ ਮਹਾਰਾਣੀ ਸਾਨੂੰ ਆਪਣੀ।
ਪਹਿਲੇ ਨਹੀਂ 20 ਸਾਲ ਬਾਅਦ ਦਿਖਾਇਆ।
ਉਹ ਇਹਨਾਂ ਦਾ ਕੋਈ ਹੱਕ ਹੀ ਨਹੀਂ ਬਣਦਾ ਸਾਡੇ ਕੋਲ ਆਉਣ ਦਾ। ਦੇਖੋ ਕਿਸਾਨ ਹੈ ਨਾ, ਕਿਸਾਨਾਂ ਕੋਲ ਜਾ ਰਹੇ ਆ ਵੋਟਾਂ, ਇਹਨਾਂ ਦਾ ਕੀ ਹੱਕ ਬਣਦਾ? ਜਾਂ ਦੇਖੋ ਕਿਸਾਨ ਰੋਕੇ ਹੋਏ ਆ ਇਹਨਾਂ ਨੇ, ਇਹ ਆਪਣੀ ਗਲਤੀ ਮੰਨਣ, BJP ਦੇ ਖਿਲਾਫ ਨਾਅਰੇ ਮਾਰਨ, ਫਿਰ ਅਸੀਂ ਇਹਨਾਂ ਨੂੰ ਰੋਕਾਂਗੇ, ਨਹੀਂ ਬਿਲਕੁਲ ਨਹੀਂ ਰੋਕਾਂਗੇ।
ਨਾਰਾ ਜ਼ਰੂਰੀ ਆਪਣੇ ਸਾਰੇ।
ਬੋਲੋ ਬੋਲੋ, ਕੀ ਨਾਂ ਹੈ ਤੁਹਾਡਾ?
ਮੈਂ ਸਤਪਾਲ ਸਿੰਘ ਮਹਿਮਦਪੁਰ, ਬਲਾਕ ਪ੍ਰੈਸ ਸਕੱਤਰ, ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਇਹ ਕਿੱਥੇ ਖੜੇ ਹੋ ਤੁਸੀਂ?
ਅੱਜ ਅਸੀਂ ਇੱਥੇ ਰਾਜਾ ਫਾਰਮ ਖੜੇ ਆ। ਇੱਥੇ Preneet Kaur ਆ ਰਹੀ ਹੈ, ਸਾਬਕਾ ਸਰਪੰਚ ਦਿਨੇਸ਼ ਦੇ ਘਰ, ਉਹਦਾ ਅਸੀਂ ਵਿਰੋਧ ਕਰਨ ਦੇ ਲਈ ਇੱਥੇ ਖੜੇ ਆ।
ਕੀ ਗੱਲ ਕੀ ਵਿਰੋਧ ਕਰ ਰਹੇ ਹੋ?
ਵਿਰੋਧ ਸਾਡਾ ਇਹੀ ਆ, ਜਿਹੜੀ BJP ਸਰਕਾਰ ਆ, ਸਾਡੇ ਕਿਸਾਨਾਂ ਦੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਖਨੌਰੀ ਬਾਰਡਰ 'ਤੇ ਸਾਡਾ ਨੌਜਵਾਨ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਕੀਤਾ ਗਿਆ। ਸ਼ੰਭੂ ਬਾਰਡਰ 'ਤੇ ਵੀ ਅੱਥਰੂ ਗੈਸ ਦੇ ਗੋਲੇ, ਸਾਡੇ ਮਸ਼ੀਨਰੀ ਤੋੜੀ ਗਈ ਆ, ਗੋਲੀਆਂ ਮਾਰੀਆਂ ਗਈਆਂ, ਨੌਜਵਾਨਾਂ ਦੀਆਂ ਅੱਖਾਂ ਕੱਢੀਆਂ ਗਈਆਂ। ਉਹਦੇ ਰੋਸ ਵਜੋਂ ਨੰਬਰ 2 ਜਿਹੜੀ ਸੜਕ ਸੀਗੀ ਸਾਡੀ, ਉਹਦੇ ਪੂਰੀ ਬੰਦ ਕੀਤੀ ਗਈ ਆ। ਇਸ ਰੋਸ ਵਜੋਂ ਅਸੀਂ ਵਿਰੋਧ ਕਰ ਰਹੇ ਹਾਂ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ, ਸਾਡੇ ਸਵਾਲਾਂ ਦੇ ਜਵਾਬ ਦੇਣਾ, ਅਸੀਂ ਉਹ ਕਰ ਦਾਂਗੇ।
ਚਲੇ ਜਾਵਾਂਗੇ। ਜਵਾਬ ਤੁਹਾਡਾ?
ਸਾਡੇ ਸਵਾਲਾਂ ਦੇ ਇਹੀ ਹੈ ਵੀ ਸ਼ੁਭਕਰਨ ਨੂੰ ਕੀ ਸ਼ਹੀਦ ਕੀਤਾ ਗਿਆ।
ਇਹ ਜਵਾਬ ਦਿੱਤਾ ਮਹਾਰਾਣੀ ਨੇ?
ਤੁਹਾਨੂੰ ਜਵਾਬ ਦਿੱਤਾ ਮਹਾਰਾਣੀ?
ਜਵਾਬ ਕੋਈ ਨਹੀਂ ਦਿੱਤਾ। ਸਾਤੋਂ ਅੱਗੇ ਅੱਗੇ ਭੱਜ ਰਹੀ, ਅਸੀਂ ਅੱਗੇ ਅੱਗੇ ਭੱਜਦੇ ਰਹਾਂਗੇ। ਜਿੱਥੇ ਜਿੱਥੇ ਜਾਏਗੀ ਇਹ, ਜਿਹੜੇ ਜਿਹੜੇ ਪਿੰਡ ਜਾਏਗੀ, ਅਸੀਂ ਉਹਨਾਂ ਪਿੰਡ ਇਹਨਾਂ ਤੋਂ ਵੀ ਅੱਗੇ ਹੋ ਕੇ ਭਜਾਵਾਂਗੇ ਇਹਨਾਂ ਨੂੰ।
ਸਾਡੇ ਤਾਂ ਮਹਾਰਾਣੀ ਸਾਹਿਬ ਸਾਹਮਣੇ ਨਹੀਂ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬੂਟਾ ਸਿੰਘ, ਸਰਪੰਚ ਪਿੰਡ ਨੂਰਖੇੜੀਆਂ ਬਾਈ।
ਅੱਜ ਮਹਾਰਾਣੀ ਸਾਹਿਬ ਆਗੜ ਪਹੁੰਚੇ, ਤੁਸੀਂ ਵਿਰੋਧ ਕਰ ਰਹੇ, ਕੀ ਕਾਰਨ ਵਿਰੋਧ ਕਰਨ ਦਾ?
ਮਹਾਰਾਣੀ ਦਾ ਵਿਰੋਧ ਅਸੀਂ ਬਿਲਕੁਲ ਕਰਾਂਗੇ ਵੀਰ ਜੀ। ਜਦੋਂ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਜਾਂਦਾ BJP ਵੱਲੋਂ, ਉਸ ਟਾਈਮ ਤਾਂ ਮਹਾਰਾਣੀ ਬੋਲਦੀ ਨਹੀਂ। ਮਹਾਰਾਣੀ ਨੂੰ ਪਤਾ ਨਹੀਂ ਹੈਗਾ ਪੰਜਾਬ ਦੇ ਵਿੱਚ ਕੀ ਹੁੰਦਾ ਪਿਆ। ਜੇ ਅਸੀਂ ਵਿਰੋਧ ਕਰਨਾ ਤਾਂ ਸਾਡਾ ਰਾਈਟ ਬਣਦਾ ਵਿਰੋਧ ਕਰਨਾ। ਸਾਡੇ ਸਵਾਲਾਂ ਦੇ ਜਵਾਬ ਦੇਵੇ ਇਹ। ਸਾਡੇ ਸ਼ੁਭਕਰਨ ਸ਼ਹੀਦ ਕੀਤਾ ਖਨੌਰੀ ਬਾਰਡਰ ਤੇ, ਉਹਦਾ ਕੀ ਕਸੂਰ ਸੀਗਾ? ਅਸੀਂ ਇਹ ਸਵਾਲ ਪੁੱਛਦੇ ਹਾਂ। 2014 'ਚ ਮੋਦੀ ਸਰਕਾਰ ਬਣੀ ਹੈ, ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਵੀ MSP ਦਾਂਗੇ, ਕੀ ਇਹਨਾਂ ਨੇ ਇਹਦਾ ਦਿੱਤੀ MSP? ਸਾਡੇ ਉਹ ਸਵਾਲ ਨੇ। ਲਖੀਮਪੁਰ ਖੀਰੀ ਦੇ ਵਿੱਚ ਕਤਲੇਆਮ ਹੋਇਆ, ਅਸੀਂ ਉਹਦੇ ਸਵਾਲ ਕਰਦੇ ਹਾਂ ਪਏ। ਬਿਜਲੀ ਬੋਰਡ ਦੇ ਸੰਬੰਧੀ ਸਾਡੇ ਸਵਾਲ ਨੇ।
ਕੀ ਸਵਾਲਾਂ ਦੇ ਜਵਾਬ ਦਿੱਤੇ?
ਇਹ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਨਹੀਂ ਦਿੱਤਾ ਹੈਗਾ। ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਵਾਇਆ ਸੀਗਾ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ। ਜਦੋਂ ਗੱਲਬਾਤ ਆਏ, ਮਹਾਰਾਣੀ ਗੱਡੀ 'ਚ ਬਿਠਾ ਕੇ ਲੰਘ ਗਏ। ਪ੍ਰਸ਼ਾਸਨ ਨੇ ਵੀ ਸਾਨੂੰ ਧੋਖਾ ਦਿੱਤਾ ਅੱਜ, ਉਹਨਾਂ ਨੂੰ ਨਹੀਂ ਰੋਕਿਆ ਹੈਗਾ। ਗੱਡੀ ਭੱਜੀ ਆ ਪਿੱਛੇ, ਅਸੀਂ ਰੋਕਣ ਵਾਲੇ ਵੀ ਰੁਕਿਆ ਵੀ ਚਲੋ ਰੁਕੇ ਸਾਡੇ ਸਵਾਲ, ਪਰ ਕੋਈ ਸਾਡਾ ਸਵਾਲ ਨਹੀਂ, ਇਹਨਾਂ ਨੇ ਸਾਡਾ ਸਵਾਲਾਂ ਦਾ ਜਵਾਬ ਹੈ ਹੀ ਨਹੀਂ ਗੇ। ਜੇ ਇਹਨਾਂ ਨੇ ਇਲੈਕਸ਼ਨ ਲੜਨਾ, ਵੋਟਾਂ ਲੈਣੀਆਂ ਨੇ ਪੰਜਾਬ ਦੇ ਵਿੱਚ, ਇਹ ਪਿੰਡਾਂ 'ਚ ਆਉਣ ਦੀ ਬਜਾਏ ਮੋਦੀ ਨੂੰ ਜਾ ਕੇ ਮਿਲਣ। ਸਾਡੇ ਕੈਂਡੀਡੇਟ ਜਿੰਨੇ ਵੀ BJP ਵਾਲੇ ਨੇ, ਉਹਨਾਂ ਨੂੰ ਜਾ ਕੇ ਸਵਾਲ ਕਰਨ BJP ਮੋਦੀ ਨੂੰ ਜਾ ਕੇ ਵੀ ਅਸੀਂ ਤਾਂ ਪੰਜਾਬ ਦੇ ਵਿੱਚ ਵੋਟਾਂ ਤਾਂ ਮੰਗਾਂਗੇ ਵੀ ਜੇ ਉਹਨਾਂ ਦੇ ਕੋਈ ਮਸਲੇ ਹੱਲ ਕਰ ਦਿਓ ਕਿਸਾਨਾਂ ਦੇ, ਨਹੀਂ ਤਾਂ ਇਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ, ਪੰਜਾਬ ਦੇ ਹਿਤੈਸ਼ੀ ਬਣਦੇ ਨੇ ਜੇ।
ਕੀ ਲੱਗਦਾ ਜਿਹੜਾ ਵਿਰੋਧ ਲਗਾਤਾਰ ਜਾਰੀ ਰਹੇਗਾ?
ਵਿਰੋਧ ਦਾ ਲਗਾਤਾਰ ਅਸੀਂ ਡਟ ਕੇ ਕਰਾਂਗੇ ਜਿੱਥੇ ਵੀ ਜਾਏਗੀ। ਕੱਲ੍ਹ ਅਸੀਂ ਰਾਜਪੁਰੇ ਤੋਂ ਭਜਾਇਆ, ਉਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਬਸੰਤਪੁਰੇ ਗਏ ਉੱਥੋਂ ਵੀ ਭਜਾਇਆ, ਇੱਥੋਂ ਪਿੱਛੇ ਵੀ ਇਹਨਾਂ ਨੇ ਪ੍ਰੋਗਰਾਮ ਕੀਤਾ ਸੀ ਬਹਾਦਰਗੜ੍ਹ, ਉੱਥੋਂ ਵੀ ਭਜਾਇਆ, ਹੁਣ ਇੱਥੇ ਫਾਰਮ 'ਚ ਖੜ੍ਹੇ ਹਾਂ, ਇੱਥੋਂ ਵੀ ਭਜਾਵਾਂਗੇ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।